ਕੈਨੇਡਾ ਦੇ ਅੰਮ੍ਰਿਤ ਵੇਲੇ ਦੀ ਸ਼ੁਰੂਆਤ। ਗੁਰੂ ਨਾਨਕ ਨਾਮ ਲੇਵਾ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹਨਾਂ ਦੇ ਅਸਥਾਨ ਤੇ ਜਾਵਾਂਗੇ ਜਿਨ੍ਹਾਂ ਦੇ ਬਿਨਾਂ ਸਿੱਖ ਇਤਿਹਾਸ ਅਧੂਰਾ ਹੈ। ਸਿੱਖ ਇਤਿਹਾਸ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਇਲਾਵਾ ਅਨੇਕਾਂ ਬ੍ਰਹਮ ਗਿਆਨੀਆਂ ਦਾ ਯੋਗਦਾਨ ਹੈ, ਜਿਵੇਂ ਕਿ ਆਪਣੀਆਂ ਪਿਛਲੀ ਵੀਡੀਓਜ਼ ਵਿੱਚ ਅਸੀਂ ਸ਼੍ਰੀ ਚੰਦ ਜੀ, ਬਾਬਾ ਵਡਭਾਗ ਸਿੰਘ ਜੀ ਤੇ ਹੋਰ ਅਨੇਕਾਂ ਗੁਰੂਆਂ ਪੀਰਾਂ ਦੇ ਬਾਰੇ, ਜੋ ਕਿ ਗੁਰੂ ਨਾਨਕ ਦੇਵ ਜੀ ਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧ ਰੱਖਦੇ ਸਨ, ਵਿਚਾਰਾਂ ਕੀਤੀਆਂ। ਕੁਝ ਸਮੇਂ ਪਹਿਲਾਂ ਹੀ ਮੇਰੇ ਮਿੱਤਰ ਨੇ ਮੇਰੇ ਨਾਲ ਵਿਚਾਰ ਸਾਂਝੀ ਕੀਤੀ ਕਿ ਉਹ ਕੈਨੇਡਾ ਦੇ ਵਿੱਚ ਹੀ ਐਸੇ ਸਥਾਨ ਤੇ ਗਿਆ ਜਿੱਥੇ ਪੁੱਤਰਾਂ ਦੀ ਦਾਤ ਵਾਸਤੇ ਅਰਦਾਸ ਕਰਵਾਈ ਜਾਂਦੀ ਹੈ ਅਤੇ ਨਾਲ ਹੀ ਲੰਗਰ ਵਿੱਚ ਮਿੱਸੇ ਪ੍ਰਸ਼ਾਦੇ ਛਕਾਏ ਜਾਂਦੇ ਹਨ। ਇਹ ਸਭ ਸੁਣ ਕੇ ਮੇਰੇ ਮਨ ਵਿੱਚ ਪੁੱਤਰਾਂ ਦੇ ਦਾਨੀ Baba budha ji ਦਾ ਖਿਆਲ ਆਇਆ ਤੇ ਇੱਥੋਂ ਹੀ ਮੈਨੂੰ ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਦੂਰ ਕਸਬਾ ਰਾਮਦਾਸ, ਜਿੱਥੇ smadh baba budha ji, ਜੋ ਕਿ ਦੋ ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਹੈ, ਉਹ ਅਸਥਾਨ ਚੇਤੇ ਆਇਆ ਤੇ ਨਾਲ ਹੀ ਮਨ ਵਿੱਚ ਫੁਰਨਾ ਵੀ ਆਇਆ ਕਿ ਕੈਨੇਡਾ ਦੀ ਧਰਤੀ ਤੇ Baba budha ji ਦਾ ਇਤਿਹਾਸਿਕ ਸਥਾਨ ਹੋ ਸਕਦਾ ਹੈ, ਜਿਸ ਨਾਲ ਮਨ 'ਚ ਹੋਰ ਉਤਸ਼ਾਹ ਜਾਗਿਆ ਤੇ ਦਰਸ਼ਨਾਂ ਨੂੰ ਤਾਂਘ ਜਾਗ ਪਈ।
ਸਵੱਲੀ ਰੱਖ ਮੇਰੇ ਤੇ, ਸਵੱਲੀ ਰੱਖ ਮੇਰੇ ਤੇ ਨਿਗਾਹ ਬਾਬਾ ਨਾਨਕਾ, ਛੱਡੀ ਨਾ ਕਦੇ।
ਸੰਨ ਪੰਦਰਾਂ ਸੌ ਅਠਾਰਾਂ ਵਿੱਚ ਗੁਰੂ ਨਾਨਕ ਦੇਵ ਜੀ ਉਦਾਸੀਆਂ ਕਰਦੇ ਕਰਦੇ ਇੱਕ ਛੋਟੇ ਜਿਹੇ ਕਸਬੇ ਵਿੱਚ ਇੱਕ ਵ੍ਰਿਕਸ਼ ਦੇ ਥੱਲੇ ਬੈਠੇ ਤੇ ਕੁਝ ਸਮਾਂ ਆਰਾਮ ਫਰਮਾਇਆ। ਨੇੜੇ ਹੀ ਕੁਝ ਬਾਲਕ ਖੇਡ ਰਹੇ ਸਨ ਅਤੇ ਉਹਨਾਂ ਵਿੱਚ ਇੱਕ ਬਾਲਕ ਵਿਲੱਖਣ ਸੀ। ਗੁਰੂ ਨਾਨਕ ਦੇਵ ਜੀ ਨਾਲ ਗੱਲਾਂ ਕੀਤੀਆਂ ਤੇ ਉਹ ਪੰਜ ਛੇ ਸਾਲ ਦੇ ਬਾਲਕ ਨੇ ਬੈਰਾਗਮਈ ਅਤੇ ਵਿਵੇਕ ਗੱਲਾਂ ਕਰਦਿਆਂ ਗੁਰੂ ਨਾਨਕ ਦੇਵ ਜੀ ਦਾ ਦਿਲ ਮੋਹ ਲਿਆ। ਗੁਰੂ ਨਾਨਕ ਦੇਵ ਜੀ ਨੇ ਆਖਿਆ, ਗੱਲਾਂ ਤਾਂ ਤੁਸੀਂ ਬੁੱਢੇ ਵਾਲੀਆਂ ਕਰਦੇ ਹੋ, ਜੋ ਕਿ ਅੱਗੇ ਜਾ ਕੇ Baba budha ji ਦੇ ਨਾਮ ਨਾਲ ਪ੍ਰਸਿੱਧ ਹੋਇਆ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ Baba budha ji ਦੇ ਨਾਮ ਦਾ ਖਿਤਾਬ ਦਿੱਤਾ। Baba budha ji ਦਾ ਜਨਮ ਛੇ ਅਕਤੂਬਰ ਪੰਦਰਾਂ ਸੌ ਛੇ ਈਸਵੀ ਨੂੰ ਹੋਇਆ ਤੇ ਅੱਗੇ ਜਾ ਕੇ ਇਹੀ ਬਾਲਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਨਿਯੁਕਤ ਹੋਇਆ। Baba budha ji ਨੇ ਆਪਣੇ ਜੀਵਨ ਕਾਲ ਵਿੱਚ ਜਿੰਨੀ ਸੇਵਾ ਕੀਤੀ, ਉਹਦਾ ਯੋਗਦਾਨ ਕੋਈ ਵੀ ਨਹੀਂ ਦੇ ਸਕਦਾ। Baba budha ji ਦੇ ਹੱਥੋਂ ਪੰਜ ਗੁਰੂ ਸਾਹਿਬਾਂ ਦਾ ਤਿਲਕ ਹੋਇਆ।
ਸ਼੍ਰੀ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਤਿਲਕ Baba budha ji ਦੇ ਹੱਥੋਂ ਹੋਇਆ। Baba budha ji ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਉਹਨਾਂ ਦੇ ਪੜਪੋਤੇ ਬਾਬਾ ਗੁਰਦਿੱਤਾ ਜੀ ਰੰਧਾਵਾ, ਉਹਨਾਂ ਨੇ ਸੱਤਵੀਂ ਪਾਤਸ਼ਾਹੀ ਗੁਰੂ ਹਰਰਾਏ ਜੀ, ਅੱਠਵੀਂ ਪਾਤਸ਼ਾਹੀ ਗੁਰੂ ਹਰਕ੍ਰਿਸ਼ਨ ਜੀ ਤੇ ਨੌਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿਲਕ ਕੀਤਾ ਸੀ। ਐਸਾ ਇਤਿਹਾਸਕਾਰਾਂ ਦਾ ਕਹਿਣਾ ਹੈ।
ਚਰਨਾਂ 'ਚ ਰੱਖੀਂ ਸਦਾ ਇਹੋ ਫਰਿਆਦ ਬਾਬਾ, ਇਹੋ ਫਰਿਆਦ ਬਾਬਾ, ਸੁਣ ਮੇਰੀ, ਸੁਣ ਮੇਰੀ, ਸੁਣ ਮੇਰੀ ਵੀ ਤੂੰ ਦੁਆ ਬਾਬਾ ਨਾਨਕਾ।
ਅੱਠ ਸਤੰਬਰ ਸੋਲਾਂ ਸੌ ਇਕੱਤੀ ਇਹ ਉਹ ਸਮਾਂ ਸੀ ਜਦੋਂ Baba budha ji ਨੇ ਅਕਾਲ ਚਲਾਣਾ ਕੀਤਾ। ਇੱਕ ਸੌ ਪੱਚੀ ਸਾਲ ਗਿਆਰਾਂ ਮਹੀਨੇ ਤੇ ਗਿਆਰਾਂ ਦਿਨ ਲੰਬੇ ਸਮੇਂ ਤੱਕ ਉਹਨਾਂ ਨੇ ਗੁਰੂ ਅਸਥਾਨਾਂ ਦੀ ਸੇਵਾ ਕੀਤੀ।
ਤੂੰ ਹੀ ਦਿਸਦਾ ਏ, ਤੂੰ ਹੀ ਦਿਸਦਾ ਏ, ਤੂੰ ਹੀ ਦਿਸਦਾ ਏ ਹਰ ਥਾਂ ਬਾਬਾ ਨਾਨਕਾ। ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ।
ਇਤਿਹਾਸਕਾਰ ਇਹ ਵੀ ਦੱਸਦੇ ਨੇ ਕਿ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਦੀ ਕੋਈ ਸੰਤਾਨ ਨਹੀਂ ਸੀ। ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਬੇਨਤੀ ਕੀਤੀ ਕਿ ਉਹ Baba budha ji ਤੋਂ ਜਾਣ। ਮਾਤਾ ਗੰਗਾ ਜੀ Baba budha ji ਤੋਂ ਆਏ ਤੇ buddha ji ਨੇ ਹੱਥ ਦੀ ਮੁੱਠ ਨਾਲ ਇੱਕ ਪਿਆਜ਼ ਤੋੜ ਕੇ ਉਹ ਪਿਆਜ਼ ਦਾ ਟੁਕੜਾ ਅਤੇ ਇੱਕ ਪ੍ਰਸ਼ਾਦਾ ਦਿੱਤਾ। ਉਪਰੰਤ ਉਹਨਾਂ ਦੇ ਘਰ ਇੱਕ ਪੁੱਤ ਰਤਨ ਦੀ ਪ੍ਰਾਪਤੀ ਹੋਈ, ਜੋ ਅੱਗੇ ਚੱਲ ਕੇ ਗੁਰੂ ਹਰਗੋਬਿੰਦ ਕਹਿਲਾਏ। Baba budha ji ਨੇ ਗੁਰੂ ਅਰਜਨ ਦੇਵ ਜੀ ਤੋਂ ਇੱਕ ਬਚਨ ਲਿਆ ਸੀ ਕਿ ਇਹੀ ਪੁੱਤਰ ਅੱਗੇ ਚੱਲ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰੇ। ਆਓ ਤੁਹਾਨੂੰ ਉਹ ਅਸਥਾਨ ਦੇ ਵੀ ਦਰਸ਼ਨ ਕਰਾਵਾਂ ਜਿੱਥੇ Baba budha ji ਦਾ ਅੰਤਿਮ ਸਮਾਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੱਥੋਂ ਹੋਇਆ।
ਸਭ ਮੈਂ ਜੋ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ।
ਗੁਰ ਸਾਖੀ ਜੋਤ।
ਸਿੱਖ ਪਰੰਪਰਾ ਅਨੁਸਾਰ Baba budha ji ਦਾ ਸੰਸਕਾਰ ਕੀਤਾ ਗਿਆ, ਅਰਦਾਸ ਕੀਤੀ ਗਈ ਅਤੇ ਉਹਨਾਂ ਦੇ ਛੋਟੇ ਭਰਾ ਭਾਈ ਪਾਂਜੀ ਨੇ ਚਿਤਾ ਨੂੰ ਅਗਨ ਭੇਟ ਕੀਤਾ। ਉਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ, ਬਾਬਾ ਬਿਧੀ ਚੰਦ ਜੀ ਤੇ ਭਾਈ ਜੇਠਾ ਜੀ ਦੇ ਨਾਲ ਹੋਰ ਸੰਗਤਾਂ ਮੌਜੂਦ ਸਨ। Baba budha ji ਨੇ ਇਸ ਦਾ ਨਾਮ ਰਾਮਦਾਸ ਤਦ ਰੱਖਿਆ ਜਦ ਉਹਨਾਂ ਨੇ ਗੁਰੂ ਰਾਮਦਾਸ ਜੀ ਨੂੰ ਬੁਲਾਵਾ ਭੇਜਿਆ ਸੀ ਤੇ ਉਸ ਬੁਲਾਵੇ ਤੇ ਚੌਥੇ ਪਾਤਸ਼ਾਹ ਇਸ ਕਸਬੇ ਆਏ ਸਨ। ਇਤਿਹਾਸਿਕ ਸਥਾਨ ਸਮਾਧ Baba budha ji ਦੇ ਵਿੱਚ ਸਿਰਫ ਇੱਕ ਤਣਾ ਜਾਂ ਇੱਕ ਇਤਿਹਾਸਿਕ ਬਾਉਲੀ ਰਹਿ ਚੁੱਕੀ ਹੈ। ਦੱਸਿਆ ਜਾਂਦਾ ਹੈ ਕਿ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਦਿਆਂ ਇਹ ਇਤਿਹਾਸਿਕ ਦਰਖਤ ਵੱਢਿਆ ਗਿਆ ਸੀ। ਮੇਰੀ ਕਾਰ ਸੇਵਾ ਵਾਲਿਆਂ ਨੂੰ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਹੈ ਕਿ ਉਹ ਇਹਨਾਂ ਇਤਿਹਾਸਿਕ ਦਰਖਤਾਂ ਨੂੰ, ਖੂਹਾਂ ਨੂੰ, ਬਾਉਲੀਆਂ ਨੂੰ ਇਹ ਸਾਂਭ ਕੇ ਰੱਖਣ ਤਾਂ ਜੋ ਅਗਲੀ ਪੀੜ੍ਹੀਆਂ ਇਹਨਾਂ ਦੇ ਦਰਸ਼ਨ ਕਰ ਸਕਣ।
ਨਾਨਕਾ, ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ, ਛੱਡੀ ਨਾ ਕਦੇ ਮੇਰੀ ਬਾਂਹ ਬਾਬਾ ਨਾਨਕਾ। ਸਤਿਗੁਰੂ ਨਾਨਕ ਧੰਨ।
ਬਾਕੀ ਇਹ ਗੁਰਦੁਆਰਾ ਸਾਹਿਬ Baba budha ji ਗੁਰੂ ਘਰ ਨਾਲ ਜਾਣਿਆ ਜਾਂਦਾ ਹੈ, ਜੋ ਕਿ ਹੈਮਿਲਟਨ ਓਨਟਾਰੀਓ ਦੇ ਵਿੱਚ ਹੈ, ਜਿੱਥੇ ਲੋਕਾਂ ਦੀ ਬਹੁਤ ਜ਼ਿਆਦਾ ਸ਼ਰਧਾ ਹੈ। ਅਨੇਕਾਂ ਕਾਰਨਾਂ ਕਰਕੇ ਕਈ ਵਾਰ ਸੰਗਤਾਂ ਵਾਪਸ ਪੰਜਾਬ ਨਹੀਂ ਮੁੜ ਸਕਦੀਆਂ, ਜਿਸ ਕਰਕੇ ਸੰਗਤਾਂ ਦੀ ਇੱਥੇ ਬਹੁਤ ਜ਼ਿਆਦਾ ਸ਼ਰਧਾ ਹੈ। ਮਿੱਸੇ ਪ੍ਰਸ਼ਾਦੇ ਤਿਆਰ ਕੀਤੇ ਜਾਂਦੇ ਹਨ, ਵਰਤਾਏ ਜਾਂਦੇ ਹਨ। ਬਾਕੀ ਇਸ ਵਲੌਗ 'ਚ ਅੱਜ ਇੰਨਾ ਹੀ। ਬਹੁਤ ਲੰਮੇ ਸਮੇਂ ਤੋਂ ਗੁਰੂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ, ਪਰ ਉਹ ਵੀ ਗੁਰੂ ਦੀ ਇਜਾਜ਼ਤ ਤੋਂ ਬਗੈਰ ਨਹੀਂ ਹੋ ਪਾਇਆ।
ਨਿਗਾਹ ਬਾਬਾ ਨਾਨਕ,
ਮਿਲਦੇ ਹਾਂ ਅਗਲੇ ਵਲੌਗ ਵਿੱਚ ਹੋਰ ਇਤਿਹਾਸਿਕ ਸਥਾਨਾਂ ਨਾਲ। ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬਾਂਹ ਬਾਬਾ ਨਾਨਕਾ।